ਸਿੱਖ ਨੂੰ ਇਹ ਨਹੀਂ ਪਤਾ ਵੀ ਇਹ ਪਹਿਲੀ ਵਾਰ ਕਦੋਂ ਆਰੰਭ ਹੋਇਆ ਸੀ। ਟਰਾਲੀਆਂ ਬੱਸਾਂ ਅਨੰਦਪੁਰ ਸਾਹਿਬ ਜਾ ਰਹੀਆਂ ਨੇ, ਪਤਾ ਹੀ ਨਹੀਂ। ਜੇ ਕੋਈ ਇੱਥੇ ਬੱਲ ਹੋਣਾ, ਆਪਾਂ ਇੱਥੇ ਅੰਦਰ ਬੈਠੇ ਨਾ, ਇੱਥੇ ਕੋਈ ਦੂਜਾ ਨੌਨ ਸਿੱਖ ਇੱਕ ਮਾਈਕ ਲੈ ਕੇ, ਇੱਕ ਵੀਡੀਓ ਕੈਮਰਾ ਲੈ ਕੇ ਇੱਥੋਂ ਬਾਹਰ ਖਲੋ ਜੀ, ਉਹ ਅੰਦਰੋਂ ਬਾਹਰ ਨਿਕਲੀ ਸੰਗਤ ਨੂੰ ਪੁੱਛੇ ਜੀ ਇਹ ਤੁਸੀਂ ਕਾਹਦਾ ਦਿਨ ਮਨਾ ਰਹੇ ਜੀ? ਹੋਲਾ ਮਹੱਲਾ ਇਹ ਕਦੋਂ ਆਰੰਭ ਹੋਇਆ ਸੀ? ਤੇ ਮੈਂ ਇੱਕ ਦੂਜੇ ਦੇ ਮੂੰਹ ਵੱਲ ਵੇਖਾਂ, ਮੈਨੂੰ ਪਤਾ ਹੀ ਨਹੀਂ। ਇਹ 1797 ਵਿੱਚ ਆਰੰਭ ਹੋਇਆ ਸੀ। ਕਿੰਨਾ ਜੀ? 1797 ਵਿੱਚ ਆਰੰਭ ਹੋਇਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਵਕਤ 34 ਸਾਲ ਉਹਨਾਂ ਦੀ ਏਜ ਸੀ ਜਦੋਂ ਇਹ ਆਰੰਭ ਹੋਇਆ ਸੀ। 66 ਦਾ ਉਹਨਾਂ ਦਾ ਪ੍ਰਕਾਸ਼ ਹੈ। ਹੁਣ ਤੁਸੀਂ ਮਾਰਿਓ ਧਿਆਨ, ਆਪਣੇ ਵੀ ਬੱਚੇ ਨੇ 34 ਸਾਲ, ਅੱਜ ਕੱਲ੍ਹ ਜਦੋਂ ਬੱਚੇ ਵੱਡੀ ਉਮਰ 'ਚ ਜਾ ਕੇ ਵਿਆਹ ਕਰਾਉਂਦੇ ਆ, 31, 32, 33 ਸਾਲ ਤੱਕ ਦੇ ਬੱਚੇ ਵਿਆਹ ਹੀ ਕਰਾਉਂਦੇ ਆ ਆਪਣੇ। 34 ਸਾਲ ਦੀ ਏਜ ਸੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ, ਜਦੋਂ ਪਹਿਲੀ ਵਾਰ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਕਿਲ੍ਹਾ ਲੋਹਗੜ੍ਹ ਦੇ ਉੱਤੇ ਮਹਾਰਾਜ ਨੇ ਇਸ ਹੋਲੇ ਮਹੱਲੇ ਦੀ ਜਿਹੜੀ ਆਰੰਭਤਾ ਕਰਵਾਈ ਸੀ 1797 ਵਿੱਚ। ਕਿਉਂ ਸਾਧ ਸੰਗਤ ਜੀ, ਹੁਣ ਭੁੱਲੂਗਾ ਤਾਂ ਨਹੀਂ ਜੀ? 1797, 1700 ਦੇ ਵਿੱਚ, ਹੁਣ 1700 ਈਸਵੀ ਦੇ ਵਿੱਚ ਇਹ ਪਹਿਲੀ ਵਾਰ ਆਰੰਭ ਹੋਇਆ ਸੀ। ਹੁਣ ਇਹਦਾ ਮਤਲਬ ਕੀ ਸੀ? ਹੁਣ ਕਈ ਵਾਰੀ ਸਾਡੇ ਕਹਿੰਦੇ ਉਹ ਹੋਲੀ ਤੇ ਸਾਡਾ ਹੋਲਾ ਮਹੱਲਾ। ਹੁਣ ਹੋਲੀ ਤੇ ਹੋਲਾ ਮਹੱਲਾ ਇਹ ਬਿਲਕੁਲ ਮੂੰਹ ਦੂਜੇ ਬੰਨੇ ਹੈ। ਹੋਲੀ ਦਾ ਮਤਲਬ ਹੋਰ ਹੈ, ਹੋਲਾ ਮਹੱਲਾ ਹੋਰ ਹੈ। ਸਾਡੇ ਤੇ ਗੁਰੂ ਨੇ ਪਰਉਪਕਾਰ ਕੀਤਾ ਨਾ। ਪਹਿਲਾਂ ਆਪਾਂ ਹੋਲੀ ਦੀ ਹਿਸਟਰੀ ਬਾਰੇ ਥੋੜ੍ਹਾ ਜਿਹਾ ਸਮਝ ਲਈਏ, ਹੋਲੀ ਕੀ ਹੈ। ਹੁਣ ਇਹ ਮਿਥਿਹਾਸਕ ਇੱਕ ਸਾਖੀ ਹੈ, ਤੁਸੀਂ ਕਿਸੇ ਨੂੰ ਪੁੱਛ ਲਓ ਅੱਜ ਕੱਲ੍ਹ, ਤਾਂ ਹੀ ਮੈਂ ਕਿਹਾ ਪੜ੍ਹੋਗੇ ਪਤਾ ਲੱਗੂ ਸਾਨੂੰ। ਹੋਰ ਸੌਖਾ ਦੱਸ ਦਿੰਦਾ ਜੀ, ਇੱਕ ਸਿੱਖ ਮਾਰਗ ਵੈਬਸਾਈਟ ਹੈ, ਇੰਟਰਨੈਟ ਆਪਣੇ ਕੋਲ ਹੈ, ਗੂਗਲ 'ਤੇ ਜਾ ਕੇ ਸਿੱਖ ਮਾਰਗ ਭਰਿਓ। ਉੱਥੇ ਨਾ ਜਿਹੜੇ ਰਾਈਟਰ ਨੇ ਵਿਦਵਾਨ, ਉਹਨਾਂ ਦੀ ਲੜੀ ਆਉਂਦੀ ਆ ਕਿਹੜੇ ਕਿਹੜੇ। ਉੱਥੇ ਨਾ ਪ੍ਰਿੰਸੀਪਲ ਸੁਰਜੀਤ ਸਿੰਘ ਦਿੱਲੀ ਦੇ ਸਨ, ਉਹਨਾਂ ਦੀ ਡੈਥ ਹੋ ਗਈ ਪਿਛਲੇ ਕੁਝ ਸਾਲਾਂ 'ਚ। ਉਹਨਾਂ ਨੇ ਇੰਨਾ ਕੁ ਸਾਹਿਤ, ਇੰਨੀਆਂ ਕਿਤਾਬਾਂ ਲਿਖੀਆਂ, ਇੰਨੇ ਬਾਣੀ ਦੇ ਅਰਥ ਲਿਖੇ। ਪ੍ਰਿੰਸੀਪਲ ਸੁਰਜੀਤ ਸਿੰਘ, ਜਦੋਂ ਤੁਸੀਂ ਲੜੀ ਜਾਓਗੇ ਨਾ ਤੇ ਪਹਿਲੇ ਨੰਬਰ 'ਤੇ ਉਹਨਾਂ ਦਾ ਨਾਮ ਆਏਗਾ। ਉਹਨਾਂ ਨੇ ਇੱਦਾਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਕਿਤਾਬਾਂ ਪੜ੍ਹ ਕੇ ਇੱਕ ਇੱਕ, ਜਦੋਂ ਕੋਈ ਆਰਟੀਕਲ ਲਿਖਦਾ ਨਾ, ਪਤਾ ਨਹੀਂ ਉਹਨੂੰ ਕਿੰਨੀਆਂ ਕਿਤਾਬਾਂ ਪੜ੍ਹਨੀਆਂ ਪੈਂਦੀਆਂ, ਉਹਦੇ ਵਿੱਚੋਂ ਇੱਕ ਆਰਟੀਕਲ ਤਿਆਰ ਹੁੰਦਾ। ਤੇ ਆਪਾਂ ਕਿਸੇ ਵਿਦਵਾਨ ਦਾ ਇੱਕ ਆਰਟੀਕਲ ਹੀ ਪੜ੍ਹ ਲਈਏ ਨਾ, ਆਪਾਂ ਨੂੰ ਕਈ ਕਿਤਾਬਾਂ ਵਾਲਾ ਗਿਆਨ ਇੱਕ ਆਰਟੀਕਲ 'ਚੋਂ ਮਿਲ ਜਾਂਦਾ। ਜਦੋਂ ਆਪਾਂ ਕੋਈ ਕਿਸੇ ਦਾ ਲੇਖ ਪੜ੍ਹ ਲੈਂਦੇ ਹਾਂ ਨਾ, ਲੇਖ ਨਿਚੋੜ ਹੁੰਦਾ ਵਾ। ਹੁਣ ਜਦੋਂ ਆਪਾਂ ਪੜ੍ਹਾਂਗੇ ਉਹਦੇ 'ਚ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਕਿ ਹਰਨਾਕਸ਼ ਹੈ ਮਿੱਥ ਹੈ, ਮਿਥਿਆਸ ਜਿਹਨੂੰ ਆਪਾਂ ਕਹਿ ਸਕਦੇ, ਪਰ ਚਲੋ ਖੈਰ ਇਹ ਸਮਾਜ ਦੇ ਵਿੱਚ ਸਾਡੇ ਦਾ ਤੁਰਿਆ ਆ ਰਿਹਾ। ਕਹਿੰਦੇ ਉਹਨੇ ਇੱਕ ਵਾਰ ਸ਼ਿਵ ਜੀ ਨੂੰ ਅਰਾਧ ਕੇ ਤੇ ਉਹਨੇ ਇੱਕ ਵਰ ਪ੍ਰਾਪਤ ਕਰ ਲਿਆ ਕਿ ਨਾ ਮੈਂ ਧੁੱਪੇ ਮਰਾਂ, ਨਾ ਮੈਂ ਛਾਵੇਂ ਮਰਾਂ, ਨਾ ਮੈਂ ਅੰਦਰ ਮਰਾਂ ਤੇ ਨਾ। ਆਪਾਂ ਆਪਣੇ ਬਜ਼ੁਰਗਾਂ ਕੋਲੋਂ ਵੀ ਸੁਣਦੇ ਹੁੰਦੇ ਸੀ ਨਿੱਕੇ ਹੁੰਦੇ, ਉਹਨਾਂ ਵੀ ਕਹਿਣਾ ਵੀ ਇੱਦਾਂ ਦਾ, ਅਸੀਂ ਵੀ ਕਹਿਣਾ ਹੋ ਸਕਦਾ ਇੱਦਾਂ ਬੰਦਾ ਇੱਦਾਂ ਦਾ ਵਰ ਪ੍ਰਾਪਤ ਕਰ ਲੇ। ਤੇ ਉਹ ਲੋਕਾਂ ਨੂੰ ਆਂਦਾ ਸੀ ਕਿ ਰੱਬ ਕੋਈ ਨਹੀਂ ਹੈਗਾ, ਮੈਂ ਹੀ ਪਰਮੇਸ਼ਰ ਹਾਂ। ਪਰ ਉਹਦੇ ਘਰ ਪੈਦਾ ਹੋਇਆ ਪ੍ਰਹਲਾਦ ਉਹ ਬਾਗੀ ਹੋ ਗਿਆ ਹਰਨਾਕਸ਼ ਦੇ ਘਰ। ਉਹ ਕਹਿੰਦਾ ਮੈਂ ਨਹੀਂ ਮੰਨਦਾ ਤੁਹਾਨੂੰ ਕਿ ਤੁਸੀਂ ਰੱਬ ਹੋ, ਮੈਂ ਤੇ ਪਰਮੇਸ਼ਰ ਨੂੰ ਮੰਨਦਾ ਵਾਂ। ਉਹ ਕਹਿੰਦਾ ਅੱਛਾ, ਜੇ ਤੂੰ ਰੱਬ ਨੂੰ ਮੰਨਦਾ ਤਾਂ ਮਤਲਬ ਰੱਬ ਮੇਰੇ ਤੋਂ ਵੱਖਰਾ, ਤੇ ਮੈਂ ਤੈਨੂੰ ਖਤਮ ਕਰੂੰਗਾ, ਤੈਨੂੰ ਕੋਈ ਰੱਬ ਹੈਗਾ ਤੇ ਬਚਾ ਕੇ ਵਿਖਾਵੇ। ਬਾਣੀ 'ਚ ਨਾਮ ਤਾਂ ਆਏ ਵੀ ਭਾਵੇਂ ਇਦਾਂ ਦੀਆਂ ਚੀਜ਼ਾਂ ਪ੍ਰਚਲਿਤ ਸੀ, ਗੁਰੂ ਸਾਹਿਬ ਨੇ ਉਹਨਾਂ ਪਾਤਰਾਂ ਦਾ ਨਾਂ ਲੈ ਕੇ ਵਿੱਚ ਸ਼ਬਦ ਪਰੋਸ ਕੇ ਦਿੱਤਾ ਸਾਨੂੰ। ਹੈਗਾ ਨਹੀਂ ਹੈਗਾ ਇਹਦੇ ਨਾਲ, ਜਿਵੇਂ ਲੰਕਾ ਸਾ ਕੋਟ ਸਮੁੰਦ ਸੀ ਖਾਈ ਤੇ ਰਾਵਣ ਘਰ ਖਬਰ ਨਾ ਪਾਈ, 1 ਲੱਖ ਪੂਤ 1.25 ਲੱਖ ਹੀ। ਗੁਰਮਤਿ ਨੇ ਇਹ ਨਹੀਂ ਕਿਹਾ ਵੀ ਸੱਚੀ ਰਾਵਣ ਦੇ ਘਰ 1 ਲੱਖ ਪੁੱਤਰ ਤੇ 1.25 ਲੱਖ ਪੋਤਰਾ। ਗੁਰਮਤਿ ਨੇ ਕਿਹਾ ਜੇ ਤੁਸੀਂ ਕਹਿੰਦੇ ਹੋ ਤੇ ਮੰਨ ਲੈਂਦੇ ਆ। ਜਿਵੇਂ ਮੰਨ ਲਓ ਮੂਲ ਧਨ 100 ਰੁਪਈਆ, ਉਹ ਜ਼ਰੂਰੀ ਥੋੜ੍ਹਾ ਵਿਦਿਆਰਥੀਆਂ ਦੇ ਕੋਲ 100 ਰੁਪਈਆ ਹੁੰਦਾ ਜੇਬ 'ਚ। ਉਹ ਇੱਕ ਤਰੀਕਾ ਹੁੰਦਾ ਸਮਝਾਉਣ ਦਾ। ਜਿਹੜਾ ਮੈਥ ਦਾ ਟੀਚਰ ਹੈ ਨਾ, ਉਹ ਕੁਐਸਚਨ ਦਾ ਹੱਲ ਕਰਨ ਵਾਸਤੇ ਕਹਿੰਦਾ ਮੰਨ ਲਓ ਮੂਲ ਧਨ 100 ਰੁਪਈਆ। ਗੁਰੂ ਸਾਹਿਬ ਨੇ ਇੱਦਾਂ ਬਾਣੀ 'ਚ ਪ੍ਰਚਲਿਤ ਗੱਲਾਂ, ਸਾਡੀ ਕੌਮ ਦਾ ਦੁਖਾਂਤ ਤੇ ਵੀ ਜਿਹੜੀਆਂ ਪ੍ਰਚਲਿਤ ਗੱਲਾਂ ਸੀ ਉਹਨਾਂ ਨੂੰ ਗੁਰਮਤਿ ਬਣਾ ਕੇ ਪੇਸ਼ ਕੀਤਾ। ਗੁਰਮਤਿ ਵਿੱਚੋਂ ਅਲੋਪ ਹੋ ਗਈ। ਗੁਰੂ ਸਾਹਿਬ ਨੇ ਉਹਨਾਂ ਦਾ ਆਪਣਾ ਧਰਮਰਾਜ ਸੀ, ਸਿੱਖਾਂ ਦਾ ਆਪਣਾ ਧਰਮਰਾਜ ਸੀ, ਸ਼ਬਦ ਧਰਮਰਾਜ ਹੀ ਵਰਤਿਆ। ਉਹ ਆਂਦੇ ਵੀ ਮਰਨ ਤੋਂ ਬਾਅਦ ਅੱਗੇ ਧਰਮਰਾਜ ਲੇਖਾ ਮੰਗਦਾ। ਮਹਾਰਾਜ ਕਹਿੰਦੇ ਨਹੀਂ, ਤੇਰੇ ਅੰਦਰ ਬੈਠਾ ਨਾਨਕ ਜੀਉ ਪਾਏ ਕੇ ਲਿਖ ਨਾਮੈ ਧਰਮ ਵਾਲਿਆ, ਇੱਥੇ ਰੋਜ਼ ਹੀ ਲੇਖਾ ਮੰਗਦਾ ਤੇਰੇ ਕੋਲੋਂ। ਹੁਣ ਇੱਕ ਹੁੰਦਾ ਲੇਖਾ ਜਾ ਕੇ 70-80 ਸਾਲ ਬਾਅਦ ਮੰਗਣਾ। ਮਹਾਰਾਜ ਕਹਿੰਦੇ ਤੇਰੇ ਕੋਲ ਤਾਂ ਰੋਜ਼ ਹੀ ਮੰਗ ਰਿਹਾ, ਤੂੰ ਪੁੱਠਾ ਕੰਮ ਕਰਕੇ ਤਾਂ ਵੇਖ, ਤੇਰੇ ਕੋਲ ਤਾਂ ਸ਼ੀਸ਼ੇ ਦੇ ਸਾਹਮਣੇ ਖਲੋਤਾ ਨਹੀਂ ਜਾਂਦਾ, ਆਪਣੀਆਂ ਅੱਖਾਂ ਨਾਲ ਅੱਖਾਂ ਨਹੀਂ ਰਲਦੀਆਂ ਤੇਰੇ ਕੋਲੋਂ। ਤੇਰੇ ਅੰਦਰ ਬੈਠਾ ਧਰਮਰਾਜ, ਸੱਚ ਰੂਪੀ ਧਰਮਰਾਜ ਤੈਨੂੰ ਅੰਦਰੋਂ ਚੋਭਾ ਲਾਉਂਦਾ ਨਾ। ਨਾਨਕ ਜੀਉ ਪਾਏ ਕੈ, ਸਾਰੇ ਬੋਲੋ ਪਿਆਰਿਓ, ਨਾਨਕ ਜੀ ਲਿਖ ਨਾਮ ਹੈ, ਤੇਰੇ ਅੰਦਰ ਧਰਮਰਾਜ, ਸੱਚ ਦਾ ਧਰਮਰਾਜ ਬੈਠਾ ਹੋਇਆ। ਜਦੋਂ ਆਪਾਂ ਝੂਠ ਕੰਮ ਕਰਦੇ ਹਾਂ, ਅੰਦਰਲਾ ਧਰਮਰਾਜ ਪੁੱਛਦਾ ਨਾ, ਇੱਦਾਂ ਨਹੀਂ ਹੈਗਾ ਜਿੱਦਾਂ ਤੂੰ ਕਹਿ ਰਿਹਾ। ਅੰਦਰੋਂ ਬੰਦੇ ਦੀ ਜ਼ੁਬਾਨ ਦੇ ਸ਼ਬਦ ਨਹੀਂ ਰਲਦੇ, ਲਿਖ ਨਾਮ ਹੈ ਧਰਮ ਬਹਾਲਿਆ। ਤੋ ਇਹ ਤਰੀਕਾ ਸੀ ਮਹਾਰਾਜ। ਕਹਿੰਦੇ ਵੀ ਉਹਨੂੰ ਵਰ ਪ੍ਰਾਪਤ ਹੋਇਆ, ਉਹਨੇ ਬੜੇ ਪਹਾੜਾਂ ਤੋਂ ਸੁੱਟਣ ਦੀ ਕੋਸ਼ਿਸ਼ ਕੀਤੀ, ਸਾਰੇ ਹਮਲੇ ਕੀਤੇ, ਕਹਿੰਦੇ ਪ੍ਰਹਲਾਦ ਬਚ ਗਿਆ। ਉਹਦੀ ਭੂਆ ਸੀ, ਉਹਦਾ ਨਾਂ ਸੀ ਹੋਲਕਾ। ਕਹਿੰਦੇ ਉਹਨੇ ਵੀ ਆਰਾਧਨਾ ਕੀਤੀ ਸ਼ਿਵ ਜੀ ਦੀ। ਉਹਨੂੰ ਇੱਕ ਦੁਪੱਟਾ ਮਿਲਿਆ ਸੀ ਵੀ ਜਿਹਨੂੰ ਓੜ ਲਵੇ ਤੇ ਉਹਨੂੰ ਅੱਗ ਨਹੀਂ ਸੀ ਸਾੜ ਸਕਦੀ। ਕਹਿੰਦੇ ਉਹਨੇ ਉਹਨੂੰ ਅੱਗ ਵਿੱਚ ਸਾੜਨ ਵਾਸਤੇ ਬਿਠਾ ਲਿਆ ਪ੍ਰਹਲਾਦ ਨੂੰ। ਹੋਲਕਾ ਵੀ ਨਾਲ ਬਹਿ ਗਈ, ਉਹਨੇ ਵੀ ਦੁਪੱਟਾ ਆਪਣੇ ਉੱਤੇ, ਕਹਿੰਦੇ ਐਸਾ ਕ੍ਰਿਸ਼ਮਾ ਵਾਪਰਿਆ ਵੀ ਉਹ ਦੁਪੱਟਾ ਉੱਡ ਕੇ ਤੇ ਪ੍ਰਹਲਾਦ ਦੇ ਉੱਤੇ ਪੈ ਗਿਆ ਤੇ ਪ੍ਰਹਲਾਦ ਬਚ ਗਿਆ ਉਸ ਅੱਗ ਦੇ ਵਿੱਚੋਂ ਤੇ ਹੋਲਕਾ ਅੱਗ ਵਿੱਚ, ਬੋਲੋ ਜੀ, ਸੜ ਗਈ। ਉਹ ਫਿਰ ਸਵਾਹ ਬਣ ਗਈ। ਫਿਰ ਉਹ ਸਵਾਹ ਨੂੰ ਫਿਰ ਇਹ ਹੋਲੀ ਦੇ ਰੂਪ ਵਿੱਚ ਜਿਹੜੀ ਆ ਉਹ ਪਾਉਂਦੇ ਆ। ਤਾਂ ਹੀ ਤੁਸੀਂ ਵੇਖੋ ਕਈਆਂ ਕੋਲ ਤੇ ਪੈਸੇ ਹੁੰਦੇ, ਰੰਗ ਪਾਉਂਦੇ ਆ, ਤੇ ਪਿੰਡਾਂ ਵਿੱਚ ਤੇ ਕੋਈ ਘੱਟਾ ਗੋਬਰ ਜੋ ਆਉਂਦਾ ਸੀ ਉਹ ਇੱਕ ਦੂਜੇ ਤੇ ਪਾਈ ਜਾਂਦੇ ਹੁੰਦੇ ਸੀ। ਕਿੰਨਾ ਕੁ, ਕਿਉਂਕਿ ਤਿਉਹਾਰ ਵੀ ਵਿਪਰ ਬੜਾ ਤੇਜ਼ ਸੀ। ਉਹਨੇ ਤਿਉਹਾਰ ਵੀ ਚਾਰ ਸ਼੍ਰੇਣੀਆਂ 'ਚ ਵੰਡੇ। ਬ੍ਰਾਹਮਣ ਨੇ ਆਪ ਵਿਸਾਖੀ ਲੈ ਲਈ, ਵੈਸ਼ ਨੂੰ ਦੀਵਾਲੀ ਦੇਤੀ, ਖੱਤਰੀ ਨੂੰ ਦੁਸਹਿਰਾ ਦੇਤਾ, ਤੇ ਸ਼ੂਦਰਾਂ ਦਾ ਮੈਨੂੰ ਦਿਓ ਤਿਉਹਾਰ, ਉਹਨੂੰ ਦੇਤਾ ਵੀ ਤੂੰ ਆ ਰੰਗ ਰੁੰਗ ਪਾ ਲਿਆ ਕਰ, ਘੱਟਾ ਪਾ ਲਿਆ ਕਰ ਇੱਕ ਦੂਜੇ ਉੱਤੇ। ਇਕੱਲਾ ਘੱਟਾ ਨਹੀਂ ਪਾਉਂਦੇ, ਫਿਰ ਨਾਲ ਸ਼ਰਾਬਾਂ ਪੀਂਦੇ ਆ।
ਠੀਕ ਹੈ ਜੀ, ਨਾਲ ਦਾਰੂ ਪੀਂਦੇ ਆ, ਫਿਰ ਰੰਗ ਪਾਉਂਦੇ, ਧੀਆਂ ਭੈਣਾਂ ਤੇ ਛੇੜਦੇ ਆ, ਕਿੰਨੇ ਐਕਸੀਡੈਂਟ ਹੋ ਜਾਂਦੇ ਆ। ਅੱਛਾ, ਜਿਹੜੀ ਧਰਤੀ ਤੋਂ ਗੁਰੂ ਪਾਤਸ਼ਾਹ ਨੇ ਹੋਲੀ ਦੇ ਬਦਲੇ ਸਾਨੂੰ ਹੋਲਾ ਮਹੱਲਾ ਦਿੱਤਾ, ਸਾਡੀਆਂ ਪੱਗਾਂ ਉੱਤੇ ਰੰਗ ਪੈ ਰਿਹਾ, ਉੱਥੇ ਖੇਡ ਹੋਲੀ ਰਿਹਾ ਤੇ ਨਾਂ ਕੀ ਹੈ ਭਲਾ? ਬੋਲੋ ਜੀ। ਨਾ ਹੋਲਾ ਮਹੱਲਾ ਵਾ ਤੇ ਖੇਡ ਹੋਲੀ, ਪਾ ਰੰਗ ਰਹੇ ਆ। ਤੁਸੀਂ ਵੇਖੋ ਵੱਡੀਆਂ ਵੱਡੀਆਂ ਸੰਪਰਦਾਵਾਂ ਦੇ ਮੁਖੀ ਵੀ ਤਾਂ ਆਪਣੇ ਚੇਲਿਆਂ ਦੇ ਦਸਤਾਰਾਂ ਉੱਤੇ ਰੰਗ ਲਾਉਂਦੇ ਆ। ਤੇ ਹੁਣ ਸਾਨੂੰ ਤਾਂ ਗੁਰੂ ਨੇ ਸਿੱਧਾ ਰਾਹ ਵੀ ਹੋਲੀ ਕੀਨੀ ਸੰਤ ਸੇਵ। ਸਾਡੀ ਹੋਲੀ ਕਿਹੜੀ ਆ? ਆ ਰੰਗ ਲੱਗਾ ਅਤ ਲਾਲ ਦੇਵ, ਆਜ ਮਾਰੇ ਬਨੇ ਫਾਗ, ਸਾਡੇ ਘਰ ਤੇ ਅੱਜ ਫੱਗਣਾ ਭਾਈ, ਪ੍ਰਭ ਸੰਗੀ ਮਿਲ ਖੇਲਣ ਲਾਗ। ਅਸੀਂ ਤੇ ਪ੍ਰਭੂ ਦੇ ਨਾਲ, ਅਸੀਂ ਤੇ ਆਹ ਰੰਗ ਲਾਉਣਾ ਵਾ, ਸਾਨੂੰ ਕੱਚਿਆਂ ਕੁੱਚਿਆਂ ਰੰਗਾਂ ਦਾ ਕੋਈ ਮਤਲਬ ਨਹੀਂ ਹੈ। ਅੱਛਾ, ਸਾਨੂੰ ਰਾਹ ਵੱਖਰਾ ਵਿਖਾਇਆ ਆ। ਪਿੱਛੇ ਜੇ ਪੰਜਾਂ ਸੱਤਾਂ ਸਰਦਾਰਾਂ ਦੀ ਇੱਕ ਵੀਡੀਓ ਨਹੀਂ ਤੁਸੀਂ ਵੇਖੀ, ਨੈੱਟ ਤੇ ਕਾਫੀ ਘੁੰਮਣ ਡਈ ਆ। ਉਹਨਾਂ ਹੱਥ 'ਚ ਮੈਕ ਫੜਿਆ, ਪਤਾ ਨਹੀਂ ਰੱਬ ਜਾਣੇ ਉਹ ਕਿਹੜੇ ਸ਼ਹਿਰ ਦੀ ਵੀਡੀਓ, ਹੱਥ 'ਚ ਮੈਕ ਫੜਿਆ, ਟੇਬਲ ਤੇ ਦਾਰੂ ਦੀਆਂ ਬੋਤਲਾਂ ਰੱਖੀਆਂ ਵਾ, ਤੇ ਇੱਕ ਸਰਦਾਰ ਸਾਹਿਬ ਮੈਕ ਫੜ ਕੇ ਵਧਾਈਆਂ ਦੇ ਰਹੇ ਆ, ਆ ਜੀ ਫਲਾਣੇ ਇਲਾਕੇ ਦਾ ਪ੍ਰਧਾਨ ਆ, ਆ ਫਲਾਣੇ ਇਲਾਕੇ ਦਾ ਸੈਕਟਰੀ ਆ, ਅੱਜ ਅਸੀਂ ਹੋਲੀ ਖੇਡ ਰਹੇ ਆ, ਤੇ ਨਾਲ ਸ਼ਰਾਬ ਰੱਖ ਕੇ ਟੇਬਲਾਂ ਤੇ ਪੈਗ ਲਾ ਰਹੇ ਆ। ਇੰਟਰਨੈਟ ਤੇ ਵੀਡੀਓ ਘੁੰਮ ਰਹੀ ਆ, ਰੰਗ ਲਾ ਰਹੇ ਆ, ਖੇਡ ਰਹੇ ਆ, ਭੰਗੜੇ ਪਾ ਰਹੇ ਆ, ਸ਼ਰਾਬਾਂ ਪੀ ਰਹੇ ਆ। ਤੇ ਜਦੋਂ ਇਹਨਾਂ ਲੋਕਾਂ ਨੇ ਸੋਫੀ ਹੋਣਾ ਨਾ, ਲਹਿ ਜਾਣੀ ਆ, ਉਦੋਂ ਪਤਾ ਕਰਨਾ sikhi ਦਾ ਬੇੜਾ ਗਰਕ ਹੋ ਗਿਆ ਭਾਊ। ਕੀ ਆਂਦੇ ਜੀ? ਬੋਲੋ ਸਾਧ ਸੰਗਤ ਜੀ। ਜਦੋਂ ਨਸ਼ਾ ਲਹਿਣਾ ਨਾ, ਪਤਾ ਵੀ ਕੀ ਆਣਾ, sikhi ਦਾ ਬੇੜਾ ਹੀ ਗਰਕ ਹੋ ਗਿਆ। ਬੰਦਾ ਪੁੱਛੇ ਵੀ ਤੁਸੀਂ sikhi ਤੋਂ ਬਾਹਰ ਜੇ, sikhi ਕੋਈ ਪੈਰਾਸ਼ੂਟ ਨਹੀਂ ਉੱਤੋਂ ਉਤਰਨੀ ਆ, ਤੁਸੀਂ sikhi ਦੇ ਦਾਇਰੇ 'ਚ ਨਹੀਂ ਆਉਂਦੇ। ਜਦੋਂ ਕਲਗੀਧਰ ਪਾਤਸ਼ਾਹ ਨੇ ਪੁੱਤ ਵਾਰੇ ਸੀ ਤੁਹਾਡੇ, ਜਦੋਂ ਬਾਂਹ ਕੀਤੀ ਵੀ ਇਹਨ ਪੁੱਤਰਨ ਕੇ ਸੀਸ ਪਰ, ਉਦੋਂ ਬਾਂਹ ਤੁਹਾਡੇ ਵੱਲ ਨਹੀਂ ਗਈ, ਤੁਸੀਂ ਉਸ ਕੈਟਾਗਰੀ 'ਚੋਂ ਬਾਹਰ ਚਲੇ ਗਏ ਸੀ। ਤੁਸੀਂ sikhi ਨੂੰ ਸਮਝਿਆ ਕੀ ਆ? sikhi ਕੋਈ ਮਜ਼ਾਕ ਦਾ ਪਾਤਰ ਹੈ? ਮਤਲਬ ਤੁਸੀਂ ਸ਼ਬਦ ਵੇਖੋ ਕਿਹੜੇ ਬੋਲ ਰਹੇ ਆ, ਮਤਲਬ ਤੁਸੀਂ ਵੇਖੋ, ਅੱਛਾ ਬਣਾ ਕੇ ਜੇ ਤੁਸੀਂ ਇਹੋ ਜਿਹਾ ਖੇਹ ਖਰਾਬੀ ਕਰਨੀ ਤੇ ਵੀਡੀਓ ਹੀ ਨਾ ਬਣਾਓ। ਮਤਲਬ ਜੇ ਤੁਸੀਂ ਇਹ ਕੰਮ ਲੁੱਚਪੁਣਾ ਕਰਨਾ ਹੈ, ਤੁਸੀਂ ਨਾਲ ਮੈਕ ਫੜ ਕੇ ਬੋਲਿਆ ਵੀ ਜਾ ਰਿਹਾ ਵਾ, ਇਹ ਜੀ ਫਲਾਣੇ ਇਲਾਕੇ ਦੇ ਆ ਜੀ, ਇਹ ਫਲਾਣੇ ਇਲਾਕੇ ਦੇ ਸੈਕਟਰੀ ਆ ਜੀ, ਇਹ ਫਲਾਣੇ ਇਲਾਕੇ ਦੇ ਪ੍ਰਧਾਨ ਆ ਜੀ, ਫਲਾਣਾ, ਤੇ ਸ਼ਰਾਬ ਦੀਆਂ ਬੋਤਲਾਂ ਟੇਬਲ ਤੇ ਰੱਖੀਆਂ ਵਾ, ਤੇ ਨਾਲ ਰੰਗ ਖੇਡ ਰਹੇ ਆ ਤੇ ਸ਼ਰਾਬਾਂ ਪੀ ਰਹੇ ਆ ਤੇ ਗਾਣੇ ਗਾ ਰਹੇ ਆ, ਤੇ ਉਹ ਵੀਡੀਓ ਨੈੱਟ ਤੇ ਘੁੰਮ ਰਹੀ। ਜਿਹੜੇ ਵਿਰੋਧੀ ਲੋਕ ਨਾ ਤੁਹਾਡੇ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਵੀ ਸਿੱਖ ਕੌਮ ਨਿਆਰੀ ਕੌਮ ਹੈ, ਉਹ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਂਦੇ ਵੀ ਆਹ ਵੀ ਇਹ ਵੀ ਤੁਹਾਡੇ ਹੀ ਸਿੱਖ ਵਾ। ਜਦੋਂ ਸਾਡਾ ਕੋਈ ਆਪਣਾ, ਇੱਕ ਚੇਤਾ ਰੱਖਿਓ, ਜਦੋਂ ਆਪਣੇ ਪਰਿਵਾਰ ਦਾ ਕੋਈ ਮੈਂਬਰ ਭਲਾ ਕਰਦਾ ਨਾ, ਹੁਣ ਭਗਤ ਪੂਰਨ ਸਿੰਘ ਜਦੋਂ ਉਹਨਾਂ ਦਾ ਨਾਂ ਆਉਂਦਾ ਤੇ ਸਾਰਿਆਂ ਦਾ ਨਾਂ ਮਾਣ ਨਾਲ ਸਿਰ ਉੱਚਾ ਹੁੰਦਾ ਸੀ। ਉਸ ਕੌਮ ਨਾਲ ਸੰਬੰਧ ਰੱਖਦੇ ਜਿੱਥੇ ਗਰੀਬਾਂ ਬਜ਼ੁਰਗਾਂ ਦੇ ਮੂੰਹ 'ਚ ਵੀ ਦੁੱਧ ਬ੍ਰੈਡ ਪਾਇਆ। ਇੱਕ ਬੰਦਾ ਚੰਗਾ ਕੰਮ ਕਰੇ, ਕੋਈ ਰਾਏਪੁਰ ਦਾ ਇੱਕ ਇਨਸਾਨ ਸਿਰ ਕੱਢਵਾਂ ਚੰਗਾ ਕੰਮ ਕਰੂਗਾ, ਤੁਸੀਂ ਸਾਰਿਆਂ ਨੇ ਰਾਏਪੁਰ ਵਾਲੇ ਵੀਰਾਂ ਨੇ ਕਹਿਣਾ ਵੀ ਉਹ ਬੰਦਾ ਜਿਹਦਾ ਉਹ ਵਿਅਕਤੀ, ਤੁਸੀਂ ਚੰਗੇ ਇਨਸਾਨ, ਮਾੜੇ ਦੇ ਨਾਲ ਤੇ ਟੱਬਰ ਦੇ ਜੀ ਨਹੀਂ ਖਲੋਂਦੇ।
ਮਾੜੇ ਇਨਸਾਨ ਦੇ ਨਾਲ ਤੇ ਮਾਂ ਬਾਪ ਵੀ ਕਈ ਵਾਰੀ ਪਾਸਾ ਵੱਟ ਜਾਂਦੇ ਵੀ ਸਾਡਾ ਨਹੀਂ ਇਹਦੇ ਨਾਲ ਸੰਬੰਧ ਜੀ, ਅਸੀਂ ਤੈਨੂੰ ਬੇਦਖਲ ਕੀਤਾ ਹੋਇਆ 2-3 ਸਾਲ ਹੋ ਗਏ ਆ, ਸਾਡੇ ਨਾਲ ਨਹੀਂ ਬਣਦੀ। ਤੇ ਚੰਗੇ ਨਾਲ ਜਿਹਦੇ ਨਾਲ ਕੋਈ ਆਪਣਾ ਖੂਨ ਦਾ ਰਿਸ਼ਤਾ ਵੀ ਨਹੀਂ, ਆਪਾਂ ਉਹਦੇ ਨਾਲ ਵੀ ਆਪਣਾ ਨਾਂ ਜੋੜਦੇ ਹਾਂ। ਤੇ ਇਸ ਕਰਕੇ ਚੇਤਾ ਰੱਖਿਓ, ਇਹ ਮਿਥਿਹਾਸ ਸੀ। ਸਤਿਗੁਰ ਨੇ 1700 ਸਨ ਵਿੱਚ ਫਿਰ ਉਹ ਹੋਲੀ ਰੰਗ ਪਾਉਂਦੇ ਸੀ ਕੱਚੇ ਪਿੱਲੇ, ਤੇ ਮਹਾਰਾਜ ਨੇ ਹੋਲਾ ਮਹੱਲਾ, ਹੋਲਾ ਮਹੱਲਾ ਦਾ ਮਤਲਬ ਹਮਲਾ ਤੇ ਹਮਲੇ ਵਾਲੀ ਜਗ੍ਹਾ, ਇੱਕ ਜਗ੍ਹਾ ਚੁਣੀ ਜਾਂਦੀ ਸੀ। ਤਾਂ ਕਲਗੀਧਰ ਪਾਤਸ਼ਾਹ ਇੱਕ ਜਗ੍ਹਾ ਚੁਣ ਲੈਂਦੇ ਸੀ। ਹੋਲੇ ਮਹੱਲੇ ਦੀ ਹਿਸਟਰੀ ਕੀ ਹੈ, ਇੱਦਾਂ ਜਗ੍ਹਾ ਚੁਣ ਲੈਂਦੇ ਸੀ। ਇਹ ਵੀ ਮਹਾਰਾਜ ਨੇ ਇੱਕ ਚੇਤ ਨੂੰ ਆਰੰਭ ਕੀਤਾ ਜਦੋਂ 1700 ਈਸਵੀ ਦੇ ਵਿੱਚ ਇੱਦਾਂ ਜਗ੍ਹਾ ਚੁਣ ਲੈਣੀ ਤੇ ਸਿੱਖਾਂ ਦੀਆਂ ਦੋ ਟੁਕੜੀਆਂ ਖੁਦ ਬਣਾਉਣੀਆਂ ਮਹਾਰਾਜ ਨੇ। ਦੋਵਾਂ ਨੂੰ ਕਹਿਣਾ ਵੀ ਤੁਸੀਂ ਦੋਵਾਂ ਨੇ ਇਸ ਜਗ੍ਹਾ ਤੇ ਇਸ ਜਗ੍ਹਾ ਨੂੰ ਜਾ ਕੇ ਮੱਲਣਾ ਵਾ, ਜਿਹੜੀ ਟੁਕੜੀ ਇਹ ਜਗ੍ਹਾ ਦੇ ਉੱਤੇ ਕਾਬਜ ਹੋ ਜੂਗੀ ਨਾ, ਉਹਨੂੰ ਇਨਾਮ ਦਿੱਤਾ ਜਾਏਗਾ। ਤੇ ਜਦੋਂ ਉਸ ਜਗ੍ਹਾ ਤੇ ਜਾਣਾ ਵਾ ਤੇ ਉਹਨਾਂ ਨੇ ਫਿਰ ਆਪਸ ਵਿੱਚ ਲੜਨਾ। ਸ਼ਸਤਰ ਵਿਦਿਆ ਉਹਨਾਂ ਨੇ ਸਿੱਖੀ ਹੁੰਦੀ ਸੀ, ਪਹਿਲਾਂ ਮਹਾਰਾਜ ਟ੍ਰੇਨਿੰਗ ਦਿੰਦੇ ਹੁੰਦੇ ਸੀ। ਇੱਥੋਂ ਹੀ ਹੁਣ ਤੁਸੀਂ ਸੋਚ ਕੇ ਵੇਖੋ, ਜਿਹੜੀ ਫੌਜ ਵਾ ਜਦੋਂ ਲੜਦੀ ਆ, ਉਹ ਇੱਕਦਮ ਤੇ ਨਹੀਂ ਫੜ ਕੇ ਜਾ ਕੇ ਫਾਇਰ ਕਰਨ ਲੱਗ ਪੈਂਦੇ, ਟ੍ਰੇਨਿੰਗ ਹੁੰਦੀ ਬਕਾਇਦਾ ਹੁੰਦੀ, ਪ੍ਰੋਪਰ ਉਹਨਾਂ ਨੂੰ ਵਰਜਿਸ਼ ਕਰਾਈ ਜਾਂਦੀ ਹੈ, ਟ੍ਰੇਨਿੰਗ ਦਿੱਤੀ ਜਾਂਦੀ ਆ, ਸਵੇਰੇ ਗਰਾਊਂਡ ਵਿੱਚ ਉਹਨਾਂ ਦੀ ਪੀਟੀ ਕਰਾਈ ਜਾਂਦੀ ਆ, ਫਿਰ ਜਾ ਕੇ ਫਿੱਟ ਹੁੰਦੇ ਆ। ਤੇ ਪਾਤਸ਼ਾਹ ਨੇ ਜੇ 14 ਜੰਗਾਂ ਲੜੀਆਂ ਤੇ ਉਹਦੇ ਪਾਸੇ ਟ੍ਰੇਨਿੰਗ ਨਹੀਂ ਹੋਊਗੀ ਮਹਾਰਾਜ ਦੀ ਭਲਾ? ਇੱਦਾਂ ਹੀ ਮਹਾਰਾਜ ਕਹਿੰਦੇ ਫੜ ਫੜ ਵੀ ਕਿਰਪਾਨ ਆ ਜਾ ਆਪਾਂ ਲੜਨ ਚੱਲੀਏ। ਭੰਗਾਣੀ ਦਾ ਪਹਿਲਾ ਯੁੱਧ ਹੋਇਆ, ਪਹਿਲਾ ਯੁੱਧ ਭੰਗਾਣੀ ਦਾ ਸੀ। ਉਹ 'ਚ ਸਿਰਫ ਉਧਰ 10,000 ਫੌਜ ਸੀ ਪਹਾੜੀ ਰਾਜਿਆਂ ਦੀ ਤੇ ਮਹਾਰਾਜ ਦੇ ਕੋਲ 2200 ਸਿੱਖ ਸੀ ਸਿਰਫ, ਯਾਨੀ ਕਿ ਪੰਜਵਾਂ ਹਿੱਸਾ ਲਾ ਲਓ ਤੁਸੀਂ, ਪੰਜਵਾਂ ਹਿੱਸਾ, ਯਾਨੀ ਕਿ ਚਾਰ ਹਿੱਸੇ ਉਹਨਾਂ ਦੇ ਤੇ ਇਧਰ ਪੰਜਵਾਂ, ਮਤਲਬ ਪੰਜਵੇਂ ਥਾਂ ਤੇ ਉਧਰ 2200 ਤੇ ਇਧਰ 10,000। ਤੇ 2200 ਨੇ ਇਹੋ ਜਿਹੇ ਚਣੇ ਚਬਾਏ ਸੀ ਨਾ ਪਹਾੜੀ ਰਾਜਿਆਂ ਨੂੰ, ਉਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਸੀ ਲੱਭਿਆ। ਅਜੇ ਉਹਨਾਂ ਕੋਲ ਹਥਿਆਰ, ਸ਼ਸਤਰ ਸਭ ਕੁਝ ਮਜ਼ਬੂਤ ਸੀ। ਇਧਰ ਇੱਕ ਸਧਾਰਨ ਮਿਹਨਤਕਸ਼ ਬੰਦੇ ਇਹੋ ਜਿਹੇ। ਪਹਿਲਾ ਭੰਗਾਣੀ ਦਾ ਯੁੱਧ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ, ਅਜੇ ਉਹਨਾਂ ਦੀ ਉਮਰ ਵੀ ਬਹੁਤ ਛੋਟੀ ਸੀ। ਹੁਣ ਜੇ ਐਡੀ ਵੱਡੀ ਹਕੂਮਤ ਨਾਲ ਮਹਾਰਾਜ ਨੇ ਟੱਕਰ ਲਈ, 2200 ਘੋੜ ਸਵਾਰ ਗੁਰੂ ਹਰਿ ਪਾਤਸ਼ਾਹ ਮਹਾਰਾਜ ਨੂੰ ਰੱਖਣ ਦੀ ਆਗਿਆ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਕੇ ਗਏ ਸੀ, 2200 ਘੋੜ ਸਵਾਰ। ਤੇ ਘੋੜ ਸਵਾਰ ਐਵੇਂ ਨਹੀਂ ਹੁੰਦਾ, ਘੋੜੇ ਦੀ ਸਵਾਰੀ ਕਰਨ ਵਾਸਤੇ ਵੀ ਸਰੀਰ 'ਚ ਜਾਨ ਚਾਹੀਦੀ ਹੈ, ਟ੍ਰੇਨਿੰਗ ਚਾਹੀਦੀ ਹੈ ਬਕਾਇਦਾ। ਘੋੜੇ ਉੱਤੇ ਤੁਸੀਂ ਚੜ੍ਹਨਾ ਕਿਵੇਂ, ਉਤਰਨਾ ਕਿਵੇਂ ਹੈ, ਤੁਹਾਨੂੰ ਟ੍ਰੇਨਿੰਗ ਆਉਣੀ ਚਾਹੀਦੀ। ਹੁਣ ਤਾਂ ਸਾਡੇ ਤੇ ਸਿੱਖਾਂ ਦਾ ਹਾਲਤ ਇਹ ਬਣ ਗਈ ਵੀ ਕਿਰਪਾਨ ਉਦੋਂ ਲੈਣ ਜਾਂਦੇ ਜਦੋਂ ਬਰਾਤ ਲੜਕੇ ਨੂੰ ਜਾਣਾ ਹੋਵੇ ਨਾ, ਉਦੋਂ ਚੇਤਾ ਆਉਂਦਾ ਵੀ ਆਪਣੇ ਘਰ ਤੇ ਕਿਰਪਾਨ ਹੀ ਹੈ ਨਹੀਂ। ਤੇ ਉਹ ਫਿਰ ਅੱਛਾ ਸੂਟਾਂ 'ਤੇ ਪੈਸਾ ਇੰਨਾ ਲਾ ਲਿਆ ਤੇ ਕਿਰਪਾਨ ਬਾਰੇ ਆਪਾਂ ਕਿਸੇ ਘਰੋਂ ਮੰਗਣ ਜਾਣ ਡਏ ਹਾਂ। ਬਲਕਿ ਇਹਦੇ ਵਾਸਤੇ ਤੁਹਾਨੂੰ ਕਿਸੇ ਕੋਲ ਲਾਇਸੈਂਸ ਵੀ ਲੈਣ ਦੀ ਲੋੜ ਨਹੀਂ।
ਤੁਹਾਡੇ ਕੋਲ ਹੁਣ ਤੇ ਆਡੀ ਇਹ ਜਿਹੜੀ ਆ ਗੱਤਕਾ ਸੀ, ਸ਼ਾਸਤਰ ਵਿੱਦਿਆ ਸੀ, ਇਹ ਇੱਕ ਟ੍ਰੇਨਿੰਗ ਦਾ ਹਿੱਸਾ ਸੀ। ਅੱਛਾ, ਜੇ ਇਕੱਲੇ ਤੁਸੀਂ ਸ਼ਾਸਤਰਧਾਰੀ ਹੋਗੇ, ਤੁਹਾਡੇ ਕੋਲ ਸੂਝ ਬੂਝ ਗਿਆਨ ਨਹੀਂ ਹੋਊਗਾ, ਤੁਸੀਂ ਜ਼ੁਲਮੀ ਬਣੋਗੇ। ਜਦੋਂ ਸ਼ਬਦ ਵਰਤੇ ਨਾ, ਜਾ ਕੋ ਹਰ ਰੰਗ ਲਾਗੂ ਇਸ ਯੁਗ ਮੈਂ ਸੋ ਕਹੀਐ ਤਹ ਸੂਰਾ, ਜਾਂ ਬਾਰੇ ਜੋ ਕਹਿੰਦੇ ਨੇ ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ, ਸੂਰਾ ਸੋ ਜੋ ਲੜੈ ਦੀਨ ਕੈ। ਜਿਹੜੇ ਅੱਗਿਓਂ ਸਿੱਖਾਂ ਨਾਲ ਲੜਨ ਆਉਂਦੇ ਉਹ ਵੀ ਤੇ ਸੂਰਮੇ ਸੀ ਨਾ, ਬਹਾਦਰ ਸੀ ਨਾ। ਪਰ ਸਿੱਖਾਂ ਦੇ ਤੇ ਉਹਨਾਂ ਦੇ ਇੱਕ ਫਰਕ ਸੀ, ਉਹ ਕਿਸੇ ਨੂੰ ਗੁਲਾਮ ਬਣਾਉਣ ਲਈ ਲੜ ਰਹੇ ਸੀ, ਇਹ ਆਜ਼ਾਦੀ ਲਈ ਲੜ ਰਹੇ ਸੀ। ਆਹ ਫਰਕ ਸੀ। ਆਹ ਗੱਲ ਆਪਣੇ ਬੱਚੇ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਆ। ਇੱਕ ਕਿਸੇ ਨੂੰ ਗੁਲਾਮ ਬਣਾਉਣ ਲਈ ਲੜਦਾ ਵਾ, ਇੱਕ ਕਿਸੇ ਗੁਲਾਮ ਨੂੰ ਆਜ਼ਾਦ ਕਰਾਉਣ ਲਈ ਲੜਦਾ, ਦੋਵਾਂ 'ਚ ਫਰਕ ਹੈ। ਉੱਥੇ ਚੌਂਕ 'ਚ ਲੜਾਈ ਹੋ ਜਾਏ, ਕੋਈ ਛੁਰਾ ਮਾਰ ਦੇ ਕਿਸੇ ਦੇ ਢਿੱਡ 'ਚ ਤੇ ਹਸਪੀਟਲ ਲੈ ਜਾਓ ਉਹਨੂੰ, ਜਿਹਦੇ ਛੁਰਾ ਮਾਰਿਆ ਨਾ ਉੱਤੇ FIR ਹੋਏਗੀ, ਪਰਚਾ ਹੋਏਗਾ, ਉੱਤੇ ਖਰਚਾ ਵੀ ਆਏਗਾ ਜਿਹਦਾ ਛੁਰਾ ਵੱਜਾ। ਤੇ ਜਦੋਂ ਡਾਕਟਰ ਆਪਰੇਸ਼ਨ ਕਰਦਾ ਨਾ, ਉਹ ਵੀ ਢਿੱਡ ਪਾੜ ਕੇ ਕਰਦਾ। ਡਾਕਟਰ ਤੇ ਕੋਈ FIR ਦਰਜ ਨਹੀਂ ਕਰਾਉਂਦਾ, ਉਹਦੇ ਵੀ ਹੱਥ ਖੂਨ ਨਾਲ ਹੀ ਰੰਗੇ ਹੁੰਦੇ ਆ। ਉੱਥੇ ਪਰਿਵਾਰ ਲਿਖ ਕੇ ਦਿੰਦਾ ਵਾ ਕਿ ਅਸੀਂ ਆਗਿਆ ਦਿੰਦੇ ਹਾਂ ਜੀ, ਜੇ ਕੱਲ੍ਹ ਨੂੰ ਅਭੀ ਨਬੀ ਵਾਪਰ ਜਾਏ। ਪਤਾ ਹੁੰਦਾ ਨਾ ਵੀ ਡਾਕਟਰ ਦੇ ਹੱਥ ਵਿੱਚ ਫੜੇ ਹੋਏ ਤੇਜ਼ ਹਥਿਆਰ ਜਿਹੜੇ ਆ, ਜਿਹਦੇ ਨਾਲ ਉਹਨੇ ਸਰੀਰ ਨੂੰ ਪਾੜਨਾ ਵਾ, ਉਹਨੇ ਮਰੀਜ਼ ਨੂੰ ਜੀਵਨ ਦੇਣਾ ਵਾ। ਇਹ ਜਿਹੜਾ ਵਿਅਕਤੀ ਆ ਇਹਨੇ ਜੀਵਨ ਖੋਹ ਲੈਣਾ, ਜਿਹੜਾ ਜੀਵਨ ਇਹਨੇ ਖਤਮ ਕਰ ਦੇਣਾ ਵਾ। ਬਸ ਸਿੱਖ ਦੇ ਹੱਥ ਵਿੱਚ ਫੜਿਆ ਹੋਇਆ ਹਥਿਆਰ ਸੇਮ ਇੱਦਾਂ ਸੀ ਜਿਵੇਂ ਡਾਕਟਰ ਦੇ ਹੱਥ ਵਿੱਚ ਫੜੇ ਹੋਏ ਤੇਜ਼ ਹਥਿਆਰ ਮਰੀਜ਼ ਨੂੰ ਜੀਵਨ ਦਿੰਦੇ ਆ, ਨਾ ਕਿ ਮਰੀਜ਼ ਨੂੰ ਮਾਰਦੇ ਆ। ਸੂਝ ਦਿੱਤੀ, ਗਿਆਨ ਦਿੱਤਾ ਮਹਾਰਾਜ ਨੇ, ਸੋਝੀ ਦਿੱਤੀ। ਹੋਲੇ ਮਹੱਲੇ ਦਾ ਮਤਲਬ ਬਿਲਕੁਲ ਹੋਲੀ ਤੋਂ ਵੱਖਰਾ ਹੈ। ਹੋਲੀ ਰੰਗ ਪਾਉਣਾ ਸੀ, ਧੀਆਂ ਭੈਣਾਂ ਨੂੰ ਛੇੜਨਾ ਸੀ, ਸ਼ਰਾਬਾਂ ਪੀਣੀ, ਬੱਕਰੇ ਬੁਲਾਉਣੇ। ਅੱਜ ਵੀ ਤੁਸੀਂ ਵੇਖੋ ਸਮਾਜ 'ਚ ਇਹ ਕੁਝ ਹੋ ਰਿਹਾ, ਕਿੱਦਾਂ ਰੰਗ ਪਾਉਂਦੇ ਆ, ਆਪਣਾ ਹੁਲੀਆ ਹੀ ਵਿਗਾੜਿਆ ਹੁੰਦਾ। ਫਿਰ ਇਹਨੂੰ ਕਹਿੰਦੇ ਜੀ ਇਹ ਤਿਉਹਾਰ ਸਾਡੇ ਸੱਭਿਅਕ ਹੈ। ਸੱਭਿਅਕ ਨਹੀਂ ਹੈਗੇ। ਤਿਉਹਾਰ ਉਹ ਆ ਜਿਹਦੇ ਨਾਲ ਤੁਹਾਡਾ ਇੱਜ਼ਤ ਮਾਣ ਮਰਿਆਦਾ ਉੱਚੀ ਹੋਵੇ। ਕਿੰਨਿਆਂ ਦੀਆਂ ਜਾਨਾਂ ਜਾਂਦੀਆਂ ਵਾ। ਅਸੀਂ ਕਿਸੇ ਨੂੰ ਕਹਿਣਾ ਅਨੰਦਪੁਰ ਸਾਹਿਬ ਹੀ ਆ, ਉੱਥੇ ਆ ਜਿਹੜੇ ਬੋਰੇ ਰੰਗ ਦੇ ਭਰੇ ਹੁੰਦੇ ਆ, ਕਿੱਦਾਂ ਇੱਕ ਦੂਜੇ ਉੱਤੇ ਰੰਗ ਪਾਉਂਦੇ ਆ। ਸਾਨੂੰ ਗੁਰੂ ਨੇ ਇਹ ਦੱਸਿਆ ਸੀ, ਜੇ ਸੱਚੀ ਕਲਗੀਧਰ ਪਾਤਸ਼ਾਹ ਕਹਿਣ ਵੀ ਮੈਂ ਤੁਹਾਨੂੰ ਜਿਸ ਗੰਦ ਚੋਂ ਕੱਢ ਕੇ ਲਿਆਇਆ, ਤੁਸੀਂ ਤੇ ਫਿਰ ਉਹ ਸ਼ਬਦ ਲਿਖੇ। ਇਹਦਾ ਮਤਲਬ ਜੇ ਮਹਾਰਾਜ ਨੇ ਸ਼ਬਦ ਲਿਖਿਆ ਕਿ ਹੋਲੀ ਕੀਨੀ ਸੰਤ ਸੇਵ, ਇਹਦਾ ਮਤਲਬ ਮਹਾਰਾਜ ਨੂੰ ਪਤਾ ਸੀ ਨਾ ਗੁਰੂ ਅਰਜਨ ਸਾਹਿਬ ਦੇ ਵੇਲੇ ਵੀ ਇਹਦਾ ਮਤਲਬ ਕੱਚੇ ਪਿੱਲੇ ਰੰਗ ਲੋਕ ਪਾਉਂਦੇ ਸੀ, ਮਹਾਰਾਜ ਨੂੰ ਤਾਂ ਹੀ ਸ਼ਬਦ ਲਿਖਣਾ ਪਿਆ ਨਾ ਕਿ ਅਸੀਂ ਆਪਣੀ ਕਾਇਆ ਨੂੰ, ਆਪਣੇ ਮਨ ਨੂੰ ਗੁਰੂ ਦੇ ਸ਼ਬਦ ਨਾਲ ਰੰਗਣਾ ਪਿਆਰਿਓ। ਇਸ ਕਰਕੇ ਅਸੀਂ ਗੁਰੂ ਦੇ ਸ਼ਬਦ ਨਾਲ ਜੁੜੀਏ, ਵਹਿਮਾਂ ਭਰਮਾਂ ਪਖੰਡਾਂ ਚੋਂ ਨਿਕਲਣਾ ਵਾ। ਸਾਡੇ ਵਾਸਤੇ ਲਾਲ ਰੰਗ ਤਿਸਕੇ ਲੱਗਾ ਜਿਸਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ।